ਨਵੇਂ ਬਣੇ ਅਕਾਲ ਤਲਵਰ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕੁਦਰਤੀ ਹੜ੍ਹ ਦੀ ਮਾਚਾ ਰਹੇ ਲੋਕਾਂ ਦੀ ਸਹਾਇਤਾ ਦੇ ਲਈ ਸਰਕਾਰ ਅਤੇ ਸਿਆਸੀ ਧਿਰਾਂ ਨੂੰ ਰਾਜਨੀਤਿਕ ਕਰਨ ਦੀ ਬਜਾਏ ਇਕੱਠੇ ਹੋਣਾ ਚਾਹੀਦਾ ਹੈ ਦੱਸਿਆ ਕਿ ਪੰਜਾਬ ਦੇ ਵਿੱਚ ਇਸ ਸਮੇਂ ਹਾਲਾਤ ਗੰਭੀਰ ਹੈ ਹੜ੍ਹ ਕਾਰਨ ਕਈ ਪਿੰਡ ਪ੍ਰਭਾਵਿਤ ਹੋਏ ਨੇ ਜਿਸ ਵਿਚਾਲੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਇਸੇ ਤਰੀਕੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਕੈਨੀ ਹਰਪੀਤ ਸਿੰਘ ਨੇ ਹੜਾ ਲਈ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਉਹਨੇ ਕਿਹਾ ਕਿ ਸਰਕਾਰਾਂ ਦੇ ਵੱਲੋਂ ਦੂਸਰੇ ਰਾਜਾਂ ਨੂੰ ਪਾਣੀ ਦੇਣ ਲਈ ਡੈਮਾਂ ਦੇ ਵਿੱਚ ਪਾਣੀ ਦੀ ਮਾਤਰਾ ਇਕੱਠੀ ਕਰਕੇ ਰੱਖੀ ਜਾਂਦੀ ਹੈ ਅਤੇ ਜਦੋਂ ਪਹਾੜਾਂ ਦੇ ਵਿੱਚ ਬਾਰਿਸ਼ ਵਾਦੀ ਹੈ ਤਾਂ ਇਹ ਪਾਣੀ ਛੱਡਣ ਕਾਰਨ ਪੰਜਾਬ ਦੇ ਲੋਕ ਵੱਡੇ ਆਰਥਿਕ ਨੁਕਸਾਨ ਦਾ ਸ਼ਿਕਾਰ ਹੋਏ ਨੇ ਇਸ ਤੋਂ ਇਲਾਵਾ ਉਹਨਾਂ ਨੇ ਕੇਂਦਰ ਵੱਲੋਂ ਪਾਖੜਾ ਡੈਮ ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਲੈਣ ਦੀ ਕੋਸ਼ਿਸ਼ ਨੂੰ ਪੰਜਾਬ ਦੇ ਹੱਕਾਂ 'ਤੇ ਵੱਡਾ ਹਮਲਾ ਦੱਸਿਆ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਆਲੋਚਨਾ ਕੀਤੀ ਤੇ ਕਿਹਾ ਕਿ ਅਜੇ ਤੱਕ ਕੇਂਦਰ ਤੋਂ ਆਰਥਿਕ ਰਾਹਤ ਦੇ ਪੈਕੇਜ ਦੀ ਮੰਗ ਨਹੀਂ ਕੀਤੀ ਗਈ ਹਾਲਾਂਕਿ ਦੱਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚਿੱਠੀ ਵੀ ਲਿਖੀ ਹੈ ਪਰ ਇਸ ਦੇ ਵਿਚਾਲੇ ਹੀ ਹੁਣ ਗਿਆਨੀ ਅਰਪਿੰਦ ਸਿੰਘ ਤਿੱਖੇ ਨਿਸ਼ਾਨੇ ਸਾਹਦੇ ਨਜ਼ਰ ਆਏ ਉਹਨਾਂ ਕਿਹਾ ਕਿ ਸਿਰਫ ਇੱਕ ਹੈਲੀਕਾਪਟਰ ਭੇਜਣਾ ਬੇਅਸਰ ਹੈ ਜਦ ਕਿ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸ਼ਤੀਆਂ ਦੀ ਲੋੜ ਹੈ ਹੁਣਾਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਦੀ ਮਦਦ ਲਈ ਅੱਗੇ ਆਉਣ ਇਸ ਨਾਲ ਹੀ ਗਿਆਨੀ ਹਰਪਿੰਦ ਸਿੰਘ ਨੇ ਕੀ ਕੁਝ ਕਿਹਾ ਇੱਕ ਵਾਰ ਆਪਾਂ ਸੁਣਦੇ ਹਾਂ ਕੁਦਰਤੀ ਆਫਤ ਦੁਨੀਆ 'ਚ ਕਿਤੇ ਵੀ ਆ ਸਕਦੀ ਹੈ ਕਿਸੇ ਦੇਸ਼ ਚਾ ਸਕਦੀ ਹੈ ਕਿਸੇ ਸਟੇਟ ਚਾ ਸਕਦੀ ਹੈ ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਖੜਾ ਵਰਗੀ ਸਥਿਤੀ ਬਣੀ ਹੈ ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਦੇ ਅਧਿਕਾਰੀਆਂ ਦੀ ਮਿਸ ਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਮੇਵਾਰ ਹੈ ਪਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਇਹ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ। ਜਦਕਿ 25% ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਤਰਤੀਬਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ ਹੈ। ਤੇ ਖੜਾ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਿਭਰਦੀ ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ ਕਿਉਂਕਿ ਇਹਨਾਂ ਨੇ ਦੂਜੇ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ ਹੈ। ਤੇ ਜਦੋਂ بارشਾਂ ਦਾ ਮੌਸਮ ਆਉਂਦਾ ਇਹ ਬਹੁਤ ਜ਼ਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਤੇ ਉਦੋਂ ਫਿਰ ਜਿਹੜਾ ਹੈਗਾ ਡੈਮ ਜਿਹੜੇ ਆ ওভারਫਲੋ ਹੋ ਜਾਂਦੇ ਆ ਤੇ ਜਿਹਦੇ ਕਰਕੇ ਇਹ ਗੇਟ ਖੋਲਦੇ ਆ ਤੇ ਹਾੜਾ ਵਰਗੀ ਜਿਹੜੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਆ ਕੱਲ ਅਸੀਂ ਜਾ ਕੇ ਆਏ ਆ ਤਰਨਤਾਰਨ ਸਾਹਿਬ ਤੇ ਫਰੋਜਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਆਨਕ ਬੜੇ ਹੋਏ ਨੇ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ ਰਿਹਾ ਹੈ ਜੀ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫੇਰ ਉਹ ਪਾਣੀ ਚੜ ਜਾਂਦਾ ਬਹੁਤ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹਰ ਪੀੜਤਾ ਦੀ ਮਦਦ ਕਰ ਰਹੇ ਤੇ ਅੱਜ ਫਤੇਗੜ ਸਾਹਿਬ ਤੋਂ ਮਰਿੰਦਰ ਸਿੰਘ ਜੀ ਲਿਬੜਾ ਇਹਨਾਂ ਦੀ ਪ੍ਰੇਰਣਾ ਦੇ ਨਾਲ ਸਹਿਯੋਗ ਲੈ ਕੇ ਵੀਰਾਂ ਦਾ ਤਿੰਨ ਟਰੱਕ ਰਾਹਤ ਸਮਗਰੀ ਦੇਜੀ ਦੇ ਵਿੱਚ ਪਸ਼ੂਆਂ ਦਾ ਚਾਰਾ ਆਟਾ ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ ਔਰ ਅਸੀਂ ਅੱਜ ਇਹ ਤਿੰਨ ਟਰੱਕ ਜਿਹੜੇ ਨੇ ਉਹ ਰਵਾਨਾ ਕਰ ਰਹੇ ਹਾਂ ਹਾਂਜੀ ਪੰਜ ਟਰੱਕ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ ਜੀ ਦੇ ਵਿੱਚ ਪਾਣੀ ਹੈ ਪਸ਼ੂਆਂ ਦਾ ਚਾਰਾ ਹੈ ਆਟਾ ਹੈ ਦਾਲਾਂ ਹੈ ਤੇ ਹੋਰ ਜਿਹੜੀ ਉੱਥੇ ਲੋੜਿੰਦੀ ਜਿਹੜੀ ਸਮੱਗਰੀ ਹੈ ਉਹ ਜਿਹੜੀ ਆ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ ਪੂਰੇ ਸੰਗ ਪੂਰੇ ਪਾਸੇ ਵੀ ਜਾਣਗੇ ਇਸ ਸਟੇਜ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਹੈ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ ਫਾਜ਼ਿਲਕਾ ਦੇ ਦੇਖੋ ਕੰਟੀਨਿਊ ਕੈਂਪ ਚੱਲੂਗਾ ਉੱਥੇ ਅਸੀਂ ਰਾਸਤ ਸਮਗਰੀ ਭੇਜਤੀ ਕਰਾਂਗੇ ਔਰ ਇੱਕ ਕੈਂਪ ਦਾ ਪ੍ਰਬੰਧ ਅਸੀਂ ਗੁਰਦਾਸਪੁਰ ਜ਼ਿਲ੍ਹੇ ਚ ਕਰ ਰਹੇ ਹਾਂ ਜੀ ਭਾਜੀ ਤੁਸੀਂ ਤੁ르ਦਾ ਕਹਿੰਦਾ ਕਿ ਮਤਲਬ ਵੀ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਹੱਤ ਮਿਸ ਮੈਨੇਜਮੈਂਟ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ ਜਿਹੜੀ ਇਸ ਹੜਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ ਅਗਾਉ ਕੋਈ ਪ੍ਰਬੰਧ ਨਹੀਂ ਕੀਤੇ ਨਜ਼ਾਇਰ ਜਿਹੜੀ ਹੈ ਮਾਈਨਿੰਗ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ ਤੁਸੀਂ ਦੇਖੋ ਹੈਰਾਨੀ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਬੁਖਤਾ ਟੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲ ਹੀ ਹੋਣਾ ਚਾਹੀਦਾ ਹੈ ਇਹ ਕਿੱਡੀ ਹਾਸੋਣੀ ਸਥਿਤੀ ਹੈ ਕਿ ਪੰਜਾਬ ਦੇ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਕੇਂਦਰ ਕਰੂ ਅਸੀਂ ਤਾਂ ਮੰਗ ਕਰਦੇ ਹਾਂ ਕਿ ਪਾਖੜਾ ਜਿਹੜੀ ਬਿਆਸ ਮੈਨ ਮੈਨੇਜਮੈਂਟ ਬੋਰਡ ਹੈ ਉਹਦਾ ਪ੍ਰਬੰਧ ਜਿਹੜਾ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ ਇਹਨਾਂ ਨੇ ਫੋਰਸਾ ਲਾ ਕੇ ਪ੍ਰਬੰਧ ਸਾਰਾ ਕੈਪਚਰ ਕਰ ਲਿਆ ਜੀ ਕੇਂਦਰ ਨੇ ਸ ਤੇ ਬਿਲਕੁਲ ਤਾਂ ਰਾਤ ਹੋ ਗਈ ਹੈ ਤੇ ਇਹ ਉਥੇ ਇਹ ਹਰਿਆਣੇ ਤੇ ਰਾਜਸਥਾਨ ਨੂੰ ਹੁਣ ਡੁੱਬ ਪੰਜਾਬ ਰਿਹਾ ਤੇ ਜਦੋਂ ਪਾਣੀ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਤੇ ਉਦੋਂ ਫਿਰ ਇਹ ਕਹਿੰਦੇ ਨਹੀਂ ਤੁਹਾਨੂੰ ਪਾਣੀ ਜਿਹੜਾ ਉਹ ਨਹੀਂ ਮਿਲ ਸਕਦਾ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਅਸੀਂ ਹਰਿਆਣੇ ਨੂੰ ਪਾਣੀ ਦੇਣਾ ਤੇ ਹੁਣ ਉਹ ਪਾਣੀ ਸਟੇਟ ਲੈਣ ਵਾਸਤੇ ਜਿਹੜਾ ਬਿਲਕੁਲ ਅਨਕਾਰਿਆ ਕਿ ਸਾਨੂੰ ਪਾਣੀ ਚਾਹੀਦਾ ਨਹੀਂ ਅਸੀਂ ਪਾਣੀ ਲੈ ਨਹੀਂ ਸਕਦੇ ਤੇ ਇਹ ਜਿਹੜੀਆਂ ਮੈਂ ਸਮਝਦਾ ਪੰਜਾਬ ਨਾਲ ੱੱਕਾ ਬਹੁਤ ਵੱਡਾ ਛੇ ਰਾਜੇ ਹੁਣ ਤੱਕ ਵੱਖ-ਵੱਖ ਪਾਰਟੀਆਂ ਮੰਗ ਕਰਦੇ ਆ ਰਹੀਆਂ ਆ ਵੀ ਕੇਂਦਰ ਸਰਕਾਰ ਇਹ ਬਿਸੀ ਕਿਸੇ ਰਾਤ ਦਾ ਪੈਕੇਜ ਜਾਰੀ ਕਰੇ ਪਰ ਪੰਜਾਬ ਸਰਕਾਰ ਨੇ ਹਜੇ ਤੱਕ ਤਾਂ ਕੋਈ ਤਸਵੀਜ਼ ਨਹੀਂ ਸੀ ਕੇਂਦਰ ਸਰਕਾਰ ਨੂੰ ਭੇਜੀ ਮੰਗੀ ਨੇ ਕਿਸ ਤਰ੍ਹਾਂ ਲੱਗਦੇ ਹੋ ਕੀ ਇਹ ਚੱਕਰ ਕਿਉਂ ਡਿਲੇ ਕਿਉਂ ਹੋ ਰਿਹਾ ਜੀ ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਦਾਰਦ ਹੀ ਹੁੰਦੀ ਹੈ ਪੰਜਾਬ ਦੇ ਵਿੱਚੋਂ ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈ ਕੀ ਹੈ ਪੰਜਾਬ ਵੱਲ ਬਿਲਕੁਲ ਧਿਆਨ ਨਹੀਂ ਹੈ ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ ਸਰ ਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਹੈ ਤੇ ਪੰਜਾਬ ਸਰਕਾਰ ਲੱਗਦਾ ਹੀ ਨਹੀਂ ਕਿ ਸਰਕਾਰ ਹੈਗੀ ਪੰਜਾਬ ਚ ਤੁਸੀਂ ਇਹਨੂੰ ਵੀ ਮੰਗ ਕਰਦੇ ਹੋ ਕੇਂਦਰ ਸਰਕਾਰ ਨੂੰ ਜਿਹੜਾ ਵੱਡੇ ਪੱਧਰ ਤੇ ਉੱਤੇ ਆਰਥਿਕ ਪੈਕਸ ਜਿਹੜਾ ਉਹ ਜਾਰੀ ਕਰਨਾ ਚਾਹੀਦਾ ਹੈ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਹੁਣੇ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ ਸਮੱਸਿਆ ਦੇ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ ਕਿਉਂਕਿ ਖੇਤਾਂ ਦੇ ਵਿੱਚ 2-2 3-3 ਫੁੱਟਾਂ ਮਿੱਟੀ ਜਿਹੜੀ ਹੈ ਉਹ ਚੜ ਜਾਣੀ ਤੇ ਉਸ ਮਿੱਟੀ ਨੂੰ ਹਟਾਉਣ ਵਾਸਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੈਕਟਰ ਚੱਲਣੇ ਆ ਟਰੈਕਟਰਾਂ ਦਾ ਤੇਲ ਖਰਚ ਆਉਣਾ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਉਹ ਆਰਥਿਕ ਨੁਕਸਾਨ ਹੋਣਾ ਤੇ ਸਰਕਾਰਾਂ ਨੂੰ ਜਿਹੜਾ ਉਹਦੀ ਪਰਪਾਈ ਲਈ ਜਿਹੜਾ ਉਹ ਯਤਨ ਕਰਨੀ ਚਾਹੀਦੀ ਹੈ ਉਹ ਮੁਆਵਜ਼ਾ ਦੇਣਾ ਚਾਹੀਦਾ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਮੁਰਕ ਕੇ ਫਿਰ ਜਿਹੜਾ ਆਬਾਦ ਹੋਣ ਉਹਦੇ ਲਈ ਵੀ ਜਿਹੜਾ ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਜਿਹੜੇ ਖੇਤੀ ਦੇ ਉੱਤੇ ਨਿਰਭਰ ਸੀ ਜਾਂ ਜਿਹੜੇ ਕੋਈ 5 5 7 7 ਹਜ਼ਾਰ ਚ ਸ਼ਹਿਰਾਂ ਦੇ ਵਿੱਚ ਤਰ ਇਹਨਾਂ ਦੇ ਕੱਚੇ ਘਰ ਸੀ ਜਿਨ੍ਹਾਂ ਕੋਲੇ ਬੱਕਰੀਆਂ ਸੀ, ਮੁਰਗੀਆਂ ਸੀ, ਕੁਕੜੀਆਂ ਸੀ। ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਰੇ ਮਤਲਬ ਭਾਈਚਾਰਿਆਂ ਦੇਲੇ ਪਿੰਡਾਂ ਦੇ ਵਿੱਚ ਜਿਹੜੇ ਭਾਈਚਾਰੇ ਹੁੰਦੇ ਸਭ ਦਾ ਨੁਕਸਾਨ ਬਹੁਤ ਵੱਡਾ ਹੋਇਆ। ਇਹ ਨੁਕਸਾਨ ਵੀ ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਂਦੀ ਹੈ ਤਾਂ ਜਿਹੜੇ ਪੰਜਾਬੀ ਨੇ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ। ਪਰ ਜੇ ਤੁਸੀਂ ਇਸ ਵਾਰ ਦੇਖੋ ਅੱत्ता ਪੰਜਾਬ ਹੈ ਜਿਹੜਾ ਡੁੱਬਿਆ ਹੋਇਆ ਪਟ ਕੋਈ ਵੀ ਸਟੇਟ ਜਿਹੜੀ ਉਹ ਪੰਜਾਬ ਨਾਲ ਆ ਕੇ ਨਹੀਂ ਖੜੀ ਤੇ ਬਾਰੇ ਕੀ ਕਹਿਣਾ ਚਾਹੁੰਗਾ ਦੇਖੋ ਪੰਜਾਬੀਆਂ ਦਾ ਖਾਸਾ ਹੈਗਾ ਸਾਨੂੰ ਗੁਰੂ ਸਾਹਿਬ ਨੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੰਕਲਪ ਸਾਡੀ ਝੋਲੀ ਪਾਇਆ ਸਾਡੇ ਤੋਂ ਕਿਸੇ ਦਾ ਦੁੱਖ ਜਰਿਆ ਨਹੀਂ ਜਾਂਦਾਗਾ ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਹੈ ਤੇ ਅਸੀਂ ਜਿਹੜਾ ਹੈ ਉੱਥੇ ਪਹੁੰਚ ਜਾਂਦੇ ਆ ਲੇਕਿਨ ਜੇ ਦੂਜੀਆਂ ਸਟੇਟਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਫਲਸਫੇ ਦੇ ਵਿੱਚ ਸ਼ਾਇਦ ਇਸ ਚੀਜ਼ ਦਾ ਜਿਹੜਾ ਹੈ ਉਹ ਹੈ ਹੀ ਨਹੀਂ ਉਹ ਸੇਵਾ ਦਾ ਸੰਕਲਪ ਜਿਹੜਾ ਹੈਗਾ ਉਹ ਘਟ ਹੈ ਜਾਂ ਹੈ ਨਹੀਂ ਤਾਂ ਉਹਦਾ ਵੀ ਇੱਕ ਕਾਰਨ ਹੈ ਇਹ ਬਾਕੀ ਚਲੋ ਸਾਡਾ ਤਾਂ ਗੁਰੂ ਸਾਹਿਬਾਨੇ ਹੁਕਮ ਦਿੱਤਾ ਸੀ ਤਾਂ ਕਰਨੀ ਐ ਜੀ ਜੀਵਾਂ ਜੀ ਕੀ ਕਹਿਣਾ ਦੋਗੇ ਹੈਲੀਕਾਪਟਰ ਸਰਵੇ ਲੋਕਾਂ ਦੀ ਸਹੂਲਤ ਦੇਣ ਨਾਲ ਲੋਕਾਂ ਨੂੰ ਆਰਥਿਕ ਸਹਾਇਤਾ ਮਿਲਦੀ ਐ ਇਹ ਹੈਲੀਕਾਪਟਰ ਇੱਕ ਹੈਲੀਕਾਪਟਰੋਂ ਤੇ ਕੀ ਕਰ ਸਕਦਾ ਜੀ ਕਿੰਨੀ ਸਹਾਇਤਾ ਕਰ ਸਕਦਾ ਜੀ ਕੁਝ ਵੀ ਨਹੀਂ ਕਰ ਸਕਦਾ ਨਾ ਉਥੇ ਹੈਲੀਕਾਪਟਰ ਛੱਤਾ ਤੇ ਉਤਰ ਸਕਦਾ ਨਾ ਉਥੇ ਜੇ ਰਾਹ ਸਮੰਗਰੀ ਵੰਡਣਗੇ ਤੇ ਉਹ ਪਾਣੀ ਦੇ ਵਿੱਚ ਡਿੱਗ ਸਕਦੀ ਐ ਜੇ ਡਿੱਗ ਵੀ ਰਹੀ ਐ ਪਤਾ ਲੱਗਿਆ ਹੈਗਾ ਇਹ ਹੈਲੀਕਾਪਟਰ ਜਿਹੜੀ ਅਸੀਂ ਕੱਲ ਜਾ ਕੇ ਆਏ ਹਾਂ ਉੱਥੇ ਮੇਨ ਸਮੱਸਿਆ ਆ ਰਹੀ ਹੈ ਕਿਸ਼ਤੀਆਂ ਦੀ ਇਸ ਵਕਤ ਤਾਂ ਫਿਲਹਾਲ ਜਿਹੜੀ ਹੈ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਾਰੀਆਂ ਕੇਂਦਰ ਸਰਕਾਰ ਪਾਰ ਸਰਕਾਰ ਔਰ ਸਭ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਸਾਨੂੰ ਉਹਨਾਂ ਦੇ ਆਰਥਿਕ ਹਾਲਾਤ ਸੁਧਾਰਨ ਲਈ ਜਿਹੜੇ ਹੜਾ ਪੀੜਤਾਂ ਦਾ ਸ਼ਿਕਾਰ ਹੋਏ ਨੇ ਯਤਨ ਕਰਦੇ ਚਾਹੀਦੇ ਠੀਕ ਹੈ ਖਾਨ ਸਾਹਿਬ ਵਾਇਰ ਜੀ ਦੀ ਖਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਜੀਤ ਸਿੰਘ ਨੂੰ ਫਤਿਹਗੜ ਸਾਹਿਬ ਅੰਮ੍ਰਿਤਪੁਰ ਪਵਿੱਤਰ ਧਰਤੀ ਤੇ ਆਉਣ ਤੇ ਜੀ ਆਇਆਂ ਤੇ ਯੰਨੀ ਜੀ ਨੇ ਅਪੀਲ ਕੀਤੀ ਸੀ ਕਿ ਆਪਾਂ ਰਾਹਤ ਸਮਗਰੀ ਇਕੱਠੀ ਕਰੀਏ 28 ਤਰੀਕ ਤੋਂ ਅਸੀਂ ਸਮਗਰੀ ਇਕੱਠੀ ਕਰਨ ਲੱਗੇ ਹਾਂ ਪਰ ਲਗਭਗ ਸਾਡੇ ਕੋਲ 150 ਕਵਾਂਟਿਟੀ ਚਾਰਾ ਇਕੱਠਾ ਹੋਇਆ ਉਸ ਦੇ ਨਾਲ ਹੀ ਐਨ ਆਰ ਆਈ ਵੀਰਾਂ ਨੇ ਪੈਸੇ ਵੀ ਭੇਜਨੇ ਲਗਭਗ 2 ਲੱਖ ਰੁਪਏ ਸਾਡੇ ਕੋਲ ਬਚਿਆ ਪਿਆ 7 ਟਨ ਸਾਡੇ ਕੋਲ ਆਟਾ ਦਾਲਾਂ 2-3 ਟਨ ਦਾ ਰਹੀਗੀ 1500 ਪੇਟੀ ਪਾਣੀ ਦੀ ਵਲੰਟੀਅਰਾਂ ਦੀ ਟੀਮ ਜਾ ਰਹੀ ਹੈ ਇੱਕ ਬੱਸ ਭਰ ਕੇ ਅਸੀਂ ਉੱਥੇ ਲੈ ਕੇ ਜਾ ਰਹੇ ਹਾਂ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕੋਲ ਹੋਰ ਵੀ ਸਮਗਰੀ ਇਕੱਠੀ ਹੋਈ ਆ بارش ਕਰਕੇ ਅਸੀਂ ਟਰੱਕ ਨਹੀਂ ਪਰ ਸਕੇ ਆਉਣ ਵਾਲੇ ਸਮੇਂ 'ਚ ਕੁਛ ਦਿਨਾਂ ਬਾਅਦ ਅਸੀਂ ਫੇਰ ਲੈ